ਸਵਾਗਤ ਜੀ ਸਾਡੇ ਚੈਨਲ 'ਚ ਤੁਹਾਡਾ। ਅੱਜ ਆਪਾਂ ਆਏ ਹਾਂ ਜੀ ਜਗਰਾਵਾਂ ਭੱਦਰਕਾਲੀ ਮੰਦਿਰ 'ਚ, ਤੁਹਾਨੂੰ ਕਰਾਉਂਦੇ ਹਾਂ ਜੀ ਦਰਸ਼ਨ। ਚੈਨਲ 'ਚ ਸਵਾਗਤ ਹੈ ਤੁਹਾਡਾ। ਚੈਨਲ ਦਾ ਨਾਮ ਹੈ ਜੀ ਗੁਰੂ ਢੱਲ।
ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ ਗੁਰੂ ਢੱਲ, Guru Dhall, ਅਤੇ ਅੱਜ ਮੈਂ ਤੁਹਾਨੂੰ ਪੰਜਾਬ ਦੇ ਬਹੁਤ ਹੀ ਇਤਿਹਾਸਕ ਸ਼ਹਿਰ ਜਗਰਾਉਂ ਵਿੱਚ ਲੈ ਕੇ ਆਇਆ ਹਾਂ, ਜਿਸ ਨੂੰ ਮੇਲਿਆਂ ਦੀ ਧਰਤੀ ਵੀ ਕਿਹਾ ਜਾਂਦਾ ਹੈ।
ਮੂਰਤੀਆਂ ਲੱਗੀਆਂ ਹੋਈਆਂ ਕਾਫੀ।
ਪਰ ਅੱਜ ਅਸੀਂ ਇੱਥੇ ਇੱਕ ਬਹੁਤ ਹੀ ਪਵਿੱਤਰ ਅਤੇ ਪ੍ਰਾਚੀਨ ਮਾਂ ਭੱਦਰਕਾਲੀ ਮੰਦਰ ਦੇ ਦਰਸ਼ਨ ਕਰਨ ਆਏ ਹਾਂ।
ਦਰਸ਼ਨ ਕਰੋ ਜੀ ਭੱਦਰਕਾਲੀ ਮੰਦਿਰ
ਦੋਸਤੋ, ਇਹ ਮੰਦਰ ਕੋਈ ਆਮ ਜਗ੍ਹਾ ਨਹੀਂ ਹੈ, ਬਲਕਿ ਇਹ ਬਹੁਤ ਪੁਰਾਣੀ ਅਧਿਆਤਮਿਕ ਵਿਰਾਸਤ ਨੂੰ ਆਪਣੇ ਅੰਦਰ ਸਮੇਟੀ ਬੈਠਾ ਹੈ।
ਜਗਰਾਉਂ। ਜਗਰਾਉਂ ਕਾਲੀ ਮਾਤਾ ਦਾ ਮੰਦਿਰ ਹੈ ਜੀ, ਬਹੁਤ ਹੀ ਵਧੀਆ ਬਣਿਆ।
ਅਤੇ ਜੇਕਰ ਇਸ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਮੰਦਰ ਸੰਨ ਅਠਾਰਾਂ ਸੌ ਪਝੱਤਰ ਵਿੱਚ ਕਪੂਰਥਲਾ ਰਿਆਸਤ ਦੇ ਰਾਜਿਆਂ ਦੇ ਸਮੇਂ ਬਣਵਾਇਆ ਗਿਆ ਸੀ ਅਤੇ ਉਦੋਂ ਤੋਂ ਹੀ ਇਹ ਇਲਾਕੇ ਦੀ ਆਸਥਾ ਦਾ ਸਭ ਤੋਂ ਵੱਡਾ ਕੇਂਦਰ ਰਿਹਾ ਹੈ।
ਹਵਨ ਕੁੰਡ ਚੱਲ ਰਿਹਾ।
ਮਾਂ ਭੱਦਰਕਾਲੀ ਦੀ ਮੂਰਤੀ ਇੱਥੇ ਉਸੇ ਸਮੇਂ ਤੋਂ ਬਿਰਾਜਮਾਨ ਹੈ, ਜੋ ਕਿ ਸ਼ਕਤੀ ਅਤੇ ਰੱਖਿਆ ਦਾ ਪ੍ਰਤੀਕ ਮੰਨੀ ਜਾਂਦੀ ਹੈ। ਅਤੇ ਜਿਵੇਂ-ਜਿਵੇਂ ਅਸੀਂ ਮੰਦਰ ਦੇ ਅੰਦਰ ਚੱਲਾਂਗੇ, ਤੁਸੀਂ ਦੇਖੋਗੇ ਕਿ ਇੱਥੋਂ ਦੀ ਬਣਾਵਟ ਅਤੇ ਇੱਥੋਂ ਦਾ ਮਾਹੌਲ ਕਿੰਨਾ ਰੂਹਾਨੀ ਹੈ। ਖਾਸ ਕਰਕੇ ਜਦੋਂ ਮਹਾਸ਼ਿਵਰਾਤਰੀ ਦਾ ਤਿਉਹਾਰ ਆਉਂਦਾ ਹੈ ਤਾਂ ਇੱਥੇ ਹੋਣ ਵਾਲਾ ਮਹਾਰੁਦਰਾਭਿਸ਼ੇਕ ਦੇਖਣ ਲਾਇਕ ਹੁੰਦਾ ਹੈ, ਜਿੱਥੇ ਸ਼ਿਵਲਿੰਗ ਨੂੰ ਇੰਨੇ ਸੁੰਦਰ ਤਰੀਕੇ ਨਾਲ ਸਜਾਇਆ ਜਾਂਦਾ ਹੈ ਕਿ ਪੂਰੇ ਪੰਜਾਬ ਤੋਂ ਲੋਕ ਉਸ ਦੇ ਦਰਸ਼ਨਾਂ ਲਈ ਉਮੜ ਪੈਂਦੇ ਹਨ। ਇੱਥੇ ਨਰਾਤਿਆਂ ਦੇ ਦਿਨਾਂ ਵਿੱਚ ਵੀ ਬਹੁਤ ਭਾਰੀ ਮੇਲਾ ਲੱਗਦਾ ਹੈ ਅਤੇ ਹਰ ਧਰਮ ਦੇ ਲੋਕ ਬੜੀ ਸ਼ਰਧਾ ਨਾਲ ਮਾਂ ਦੇ ਦਰ ਤੇ ਨਤਮਸਤਕ ਹੁੰਦੇ ਹਨ, ਕਿਉਂਕਿ ਮਾਨਤਾ ਹੈ ਕਿ ਜੋ ਵੀ ਇੱਥੇ ਸੱਚੇ ਦਿਲ ਨਾਲ ਸੁੱਖਣਾ ਸੁੱਖਦਾ ਹੈ, ਮਾਂ ਉਸ ਦੀ ਝੋਲੀ ਖੁਸ਼ੀਆਂ ਨਾਲ ਭਰ ਦਿੰਦੀ ਹੈ। ਤੁਸੀਂ ਇਸ ਵੀਡੀਓ ਵਿੱਚ ਮੰਦਰ ਦੀ ਸੁੰਦਰਤਾ ਅਤੇ ਇੱਥੋਂ ਦੇ ਸ਼ਾਂਤ ਵਾਤਾਵਰਣ ਦੇ ਦਰਸ਼ਨ ਕਰੋਗੇ ਅਤੇ ਮੈਂ ਤੁਹਾਨੂੰ ਇੱਥੋਂ ਦੀ ਮਹਿਮਾ ਬਾਰੇ ਦੱਸਾਂਗਾ ਕਿ ਕਿਵੇਂ ਇਹ ਮੰਦਰ ਅਠਾਰਾਂ ਸੌ ਪਝੱਤਰ ਤੋਂ ਜਗਰਾਉਂ ਦੀ ਸ਼ਾਨ ਬਣਿਆ ਹੋਇਆ ਹੈ। ਇਹ ਵੀਡੀਓ ਬਣਾਉਣ ਦਾ ਮਕਸਦ ਤੁਹਾਨੂੰ ਸਾਡੇ ਪੰਜਾਬ ਦੇ ਇਹਨਾਂ ਅਨਮੋਲ ਅਤੇ ਪਵਿੱਤਰ ਅਸਥਾਨਾਂ ਨਾਲ ਜੋੜਨਾ ਹੈ, ਤਾਂ ਜੋ ਸਾਡੀ ਨਵੀਂ ਪੀੜ੍ਹੀ ਵੀ ਆਪਣੇ ਇਤਿਹਾਸ ਬਾਰੇ ਜਾਣ ਸਕੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਅਤੇ ਮਾਂ ਭੱਦਰਕਾਲੀ ਦੇ ਦਰਸ਼ਨ ਬਹੁਤ ਪਸੰਦ ਆਉਣਗੇ। ਸੋ ਜੇਕਰ ਤੁਹਾਨੂੰ ਮੇਰੀ ਇਹ ਕੋਸ਼ਿਸ਼ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਦੱਬ ਕੇ ਲਾਈਕ ਅਤੇ ਸ਼ੇਅਰ ਕਰੋ, ਤਾਂ ਜੋ ਹੋਰ ਲੋਕ ਵੀ ਦਰਸ਼ਨ ਕਰ ਸਕਣ ਅਤੇ ਅੱਗੇ ਹੋਰ ਵੀ ਅਜਿਹੀਆਂ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਜ਼ਰੂਰ ਕਰਨਾ। ਦਰਸ਼ਨ ਕਰੋ ਜੀ ਜਗਰਾਉਂ ਦੇ ਭੱਦਰਕਾਲੀ ਮੰਦਰ ਦੇ ਗਰਭ ਗ੍ਰਹਿ ਦੇ ਅੰਦਰ ਮਾਂ ਭੱਦਰਕਾਲੀ ਦੀ ਬਹੁਤ ਹੀ ਤੇਜਸਵੀ ਅਤੇ ਪ੍ਰਾਚੀਨ ਮੂਰਤੀ ਬਿਰਾਜਮਾਨ ਹੈ, ਜਿਸ ਦਾ ਸਰੂਪ ਅਦਭੁਤ ਹੈ ਅਤੇ ਮਾਂ ਦੇ ਕਈ ਹੱਥਾਂ ਵਿੱਚ ਸ਼ਕਤੀ ਦੇ ਸ਼ਸਤਰ ਸੁਸ਼ੋਭਿਤ ਹਨ, ਜੋ ਕਿ ਬੁਰਾਈ ਦੇ ਨਾਸ਼ ਅਤੇ ਭਗਤਾਂ ਦੀ ਰੱਖਿਆ ਦਾ ਪ੍ਰਤੀਕ ਮੰਨੇ ਜਾਂਦੇ ਹਨ। ਮਾਂ ਦੀ ਮੂਰਤੀ ਦੇ ਨਾਲ ਹੀ ਹਨੂਮਾਨ ਜੀ ਅਤੇ ਭੈਰਵ ਨਾਥ ਜੀ ਦੀਆਂ ਮੂਰਤੀਆਂ ਜਾਂ ਤਸਵੀਰਾਂ ਲੱਗੀਆਂ ਹੋਈਆਂ ਹਨ, ਜੋ ਮੰਦਰ ਦੀ ਸੁਰੱਖਿਆ ਅਤੇ ਸ਼ਕਤੀ ਦੇ ਪਹਿਰੇਦਾਰ ਮੰਨੇ ਜਾਂਦੇ ਹਨ ਅਤੇ ਭਗਤ ਮਾਂ ਦੇ ਦਰਸ਼ਨਾਂ ਦੇ ਨਾਲ-ਨਾਲ ਇਹਨਾਂ ਦੇ ਚਰਨਾਂ ਵਿੱਚ ਵੀ ਬੜੀ ਸ਼ਰਧਾ ਨਾਲ ਸੀਸ ਨਿਵਾਉਂਦੇ ਹਨ। ਗਰਭ ਗ੍ਰਹਿ ਦੇ ਕੋਲ ਹੀ ਭਗਵਾਨ ਸ਼ਿਵ ਦਾ ਬਹੁਤ ਹੀ ਪਵਿੱਤਰ ਸ਼ਿਵਲਿੰਗ ਸਥਾਪਿਤ ਹੈ।
ਜੈਕਾਰਾ ਮਾਂ ਭੱਦਰਕਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ये जो है प्राचीन मंदिर श्री भद्रकाली मंदिर जगराओं में स्थित है। ये बहुत ही पुराना मंदिर है। अपने जगराओं वासियों का, पूर्वजों का मंदिर यह जो है अठारह सौ पचहत्तर का मंदिर है। ये जो आप मूर्ति देख रहे हैं महामाई का, ये पहले जो राजा थे उनकी मूर्ति की स्थापना ये कराए हुए हैं। और पीछे जो जगह देखेंगे तो एक तालाब मंदिर है, इसका नाम ही है तालाब भद्रकाली मंदिर। पीछे जो है तालाब बना हुआ है, इसके पीछे आगे जो है बहुत बढ़िया, बहुत दार्शनिक है, विष्णु भगवान का विराट स्वरूप है। दस महाविद्या है जो कि काली जी का दस महाविद्या बनता है। आगे जो है रथ जो बनाए हैं कृष्ण भगवान जो, जो है अर्जुन ने अर्जुन को उपदेश दिया था, वो भी यहाँ पे जो है उनकी भी मूर्तियां बनाई गई हैं। इसके आगे जो है पीछे अपने साईं मंदिर भी बना हुआ है। तो ये बहुत ही पुराना, डेढ़ सौ पौने दो सौ साल हो गए इस मूर्ति का, मंदिर का बना हुआ। हम सारे भक्तों से जो भी इस चैनल को देख रहे हैं, जो भी इस चैनल को देखेंगे, उनसे हम एक बार यही प्रार्थना करेंगे कि वो इस एक बार मंदिर का माँ के आकर के माता जी का दर्शन करें। और ये जो हमारे भाई साहब का जो चैनल है, इसको जो है आप लोग जो है शेयर करें, आगे से आगे सब्सक्राइब करें।
ਚੈਨਲ ਦਾ ਨਾਮ ਬੋਲ ਦੇਣਾ, ਗੁਰੂ ਢੱਲ।
आ, इनके चैनल का नाम है जी गुरु ढाल। जरूर इसको देखें, क्योंकि हर गुरुद्वारे हर मंदिरों का ये अपना वीडियो बनाते हैं और इसमें आपको शेयर करते हैं। तो हम सभी भक्तों से जो वो निवेदन करेंगे कि इनका चैनल जो है जरूर देखें और आगे भी दूसरों को भी दिखाएं। जय।
ਨਾਮ ਬੋਲ ਦੇਣਾ।
हमारा नाम जो है मुकेश कुमार शास्त्री है, पुजारी है यहाँ के। हम सभी भक्तों से एक बार फिर प्रार्थना करते हैं कि एक बार जरूर आए इस मंदिर में, आकर के माता जी का दर्शन करें और दर्शन करके अपनी मनोकामनाओं को पूरी करें। जय माँ भद्रकाली, जय।
ਦਰਸ਼ਨ ਕਰੋ ਜੀ ਮੰਦਰ ਦੇ ਅੰਦਰ ਸਥਾਪਿਤ ਭਗਵਾਨ ਭੋਲੇਨਾਥ ਦਾ ਪਵਿੱਤਰ ਸ਼ਿਵਲਿੰਗ ਸ਼ਰਧਾਲੂਆਂ ਲਈ ਬਹੁਤ ਹੀ ਖਿੱਚ ਦਾ ਕੇਂਦਰ ਹੈ, ਜਿੱਥੇ ਹਰ ਰੋਜ਼ ਸਵੇਰ ਤੋਂ ਹੀ ਭਗਤ ਬੜੀ ਸ਼ਰਧਾ ਨਾਲ ਜਲ, ਦੁੱਧ ਅਤੇ ਬੇਲ ਪੱਤਰ ਅਰਪਣ ਕਰਕੇ ਮੱਥਾ ਟੇਕਦੇ ਹਨ। ਇਸ ਸ਼ਿਵਲਿੰਗ ਦੀ ਮਹਿਮਾ ਇੱਥੇ ਮਨਾਈ ਜਾਣ ਵਾਲੀ ਮਹਾਸ਼ਿਵਰਾਤਰੀ ਦੇ ਤਿਉਹਾਰ ਕਰਕੇ ਪੂਰੇ ਪੰਜਾਬ ਵਿੱਚ ਫੈਲੀ ਹੋਈ ਹੈ, ਕਿਉਂਕਿ ਉਸ ਦਿਨ ਸ਼ਿਵਲਿੰਗ ਦਾ ਵਿਸ਼ੇਸ਼ ਮਹਾਰੁਦਰਾਭਿਸ਼ੇਕ ਕੀਤਾ ਜਾਂਦਾ ਹੈ ਅਤੇ ਇੰਨਾ ਸੁੰਦਰ ਤੇ ਅਦਭੁਤ ਸ਼ਿੰਗਾਰ ਕੀਤਾ ਜਾਂਦਾ ਹੈ ਕਿ ਭਗਤਾਂ ਦੀਆਂ ਅੱਖਾਂ ਉੱਥੇ ਹੀ ਟਿਕ ਜਾਂਦੀਆਂ ਹਨ। ਮੰਨਿਆ ਜਾਂਦਾ ਹੈ ਕਿ ਮਾਂ ਭੱਦਰਕਾਲੀ ਦੇ ਇਸ ਪਵਿੱਤਰ ਅਸਥਾਨ ਤੇ ਸ਼ਿਵਲਿੰਗ ਦੀ ਪੂਜਾ ਕਰਨ ਨਾਲ ਸ਼ਿਵ ਅਤੇ ਸ਼ਕਤੀ ਦੋਵਾਂ ਦਾ ਅਸ਼ੀਰਵਾਦ ਪ੍ਰਾਪਤ ਹੁੰਦਾ ਹੈ, ਜਿਸ ਨਾਲ ਘਰ ਵਿੱਚ ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਆਉਂਦੀ ਹੈ। ਸ਼ਿਵਲਿੰਗ ਦੇ ਕੋਲ ਬੈਠ ਕੇ ਕੀਤੀ ਗਈ ਇਬਾਦਤ ਮਨ ਨੂੰ ਇੱਕ ਵੱਖਰਾ ਹੀ ਸਕੂਨ ਅਤੇ ਊਰਜਾ ਪ੍ਰਦਾਨ ਕਰਦੀ ਹੈ, ਜਿਸ ਕਾਰਨ ਇੱਥੇ ਹਮੇਸ਼ਾ ਭਗਤੀ ਭਰਿਆ ਮਾਹੌਲ ਬਣਿਆ ਰਹਿੰਦਾ।
ਨੌ ਗ੍ਰਹਿਾਂ ਦੀ ਮੂਰਤੀਆਂ ਸ਼ਾਇਦ।
ਦਰਸ਼ਨ ਕਰੋ ਜੀ ਮੰਦਰ ਦੇ ਅੰਦਰ ਸਭ ਤੋਂ ਪਹਿਲਾਂ ਹਨੂਮਾਨ ਜੀ ਦੇ ਬਹੁਤ ਹੀ ਤੇਜਸਵੀ ਦਰਸ਼ਨ ਹੁੰਦੇ ਹਨ ਅਤੇ ਉਹਨਾਂ ਦੇ ਨਾਲ ਹੀ ਸ਼ਨੀ ਦੇਵ ਜੀ ਦੀ ਮੂਰਤੀ ਸੁਸ਼ੋਭਿਤ ਹੈ, ਜਿੱਥੇ ਹਨੂਮਾਨ ਜੀ ਅਤੇ ਸ਼ਨੀ ਦੇਵ ਜੀ ਦੋਵਾਂ ਦਾ ਅਸ਼ੀਰਵਾਦ ਇੱਕੋ ਜਗ੍ਹਾ ਪ੍ਰਾਪਤ ਹੁੰਦਾ ਹੈ।
ਹਨੂੰਮਾਨ ਜੀ, ਮਹਾਰਾਜ ਜੀ ਕੰਮ ਕਰਦੇ ਰਹੇ।
ਇਸ ਦੇ ਨਾਲ ਹੀ ਮੰਦਰ ਵਿੱਚ ਨੌ ਗ੍ਰਹਿਆਂ ਨਵਗ੍ਰਹਿ ਦੀਆਂ ਮੂਰਤੀਆਂ ਵੀ ਸਥਾਪਿਤ ਹਨ, ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਜੀਵਨ ਦੇ ਸਾਰੇ ਗ੍ਰਹਿ ਦੋਸ਼ ਸ਼ਾਂਤ ਹੁੰਦੇ ਹਨ ਅਤੇ ਘਰ ਵਿੱਚ ਸੁੱਖ ਸ਼ਾਂਤੀ ਆਉਂਦੀ ਹੈ। ਇੱਥੇ ਭਗਤ ਬੜੀ ਸ਼ਰਧਾ ਨਾਲ ਸੀਸ ਨਿਵਾਉਂਦੇ ਹਨ ਅਤੇ ਤੇਲ ਅਰਪਣ ਕਰਦੇ ਹਨ, ਕਿਉਂਕਿ ਮੰਨਿਆ ਜਾਂਦਾ ਹੈ ਕਿ ਇਹਨਾਂ ਸਾਰੇ ਦੇਵਤਿਆਂ ਦੇ ਇਕੱਠੇ ਦਰਸ਼ਨ ਕਰਨ ਨਾਲ ਜੀਵਨ ਦੇ ਸਾਰੇ ਦੁੱਖ ਤਕਲੀਫਾਂ ਅਤੇ ਕਸ਼ਟ ਦੂਰ ਹੋ ਜਾਂਦੇ ਹਨ।
ਹਨੂੰਮਾਨ ਜੀ। ਇੱਧਰ ਮੂਰਤੀਆਂ ਹੀ ਦੇਖਦੇ ਹਾਂ ਪਹਿਲੇ।
ਇਹ ਪਵਿੱਤਰ ਅਸਥਾਨ ਸ਼ਾਂਤੀ ਅਤੇ ਅਪਾਰ ਸ਼ਕਤੀ ਦਾ ਕੇਂਦਰ ਹੈ, ਜਿੱਥੇ ਆ ਕੇ ਹਰ ਸ਼ਰਧਾਲੂ ਨੂੰ ਮਾਨਸਿਕ ਸਕੂਨ।
ਚੈਨਲ ਨੂੰ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਵਧੀਆ ਕੀ ਹੈ ਜਰਾ। ਇਹ ਹੈ ਜੀ ਕਾਲੀ ਮਾਤਾ ਦੀ ਮੂਰਤੀ। ਕਰੋ ਜੀ ਕਾਲੀ ਮਾਤਾ ਦੇ ਦਰਸ਼ਨ। ਸਾਰੀਆਂ ਮਾਤਾ ਨੇ। ਇਹ ਵੀ ਸ਼ਾਇਦ ਕਾਲੀ ਮਾਤਾ।
ਘਾਸ ਗਿੱਲੀ ਹੈ ਯਾਰ, ਬਿਲਕੁਲ ਹੀ ਠੰਡੀ ਹੈ ਬਿਲਕੁਲ। ਘਾਸ ਵੀ ਬਹੁਤ ਠੰਡੀ ਹੈ ਘਾਸ। ਆਓ ਜੀ, ਦਰਸ਼ਨ ਕਰੋ ਜੀ ਮੰਦਿਰ ਦੇ ਪੂਰੇ। ਇਹ ਹੈ ਜੀ ਕੁਛ ਦ੍ਰਿਸ਼ ਮੰਦਿਰ ਦਾ। ਗਣੇਸ਼ ਜੀ ਦੀ ਫੋਟੋ ਬਹੁਤ ਵੱਡੀ ਬਣੀ ਹੋਈ ਹੈ, ਗਣੇਸ਼ ਮਹਾਰਾਜ ਦੀ ਫੋਟੋ ਤੇ ਹਨੂਮਾਨ ਜੀ ਦੀ। ਘਾਸ ਬਿਲਕੁਲ ਗਿੱਲੀ ਹੈ, ਠੰਡੀ ਹੈ ਬਿਲਕੁਲ। ਵਧੀਆ ਬਣਿਆ ਹੋਇਆ ਇਹ ਮੰਦਿਰ ਹੈਗਾ ਜੀ ਜਗਰਾਉਂ ਵਿੱਚ, ਮੋਗੇ ਤੋਂ ਪਹਿਲੇ ਆਂਦਾ ਜਗਰਾਉਂ। ਤੁਸੀਂ ਦੇਖ ਰਹੇ ਹੋ ਚੈਨਲ Guru Dhall, Instagram Facebook page ਨੂੰ ਵੀ ਫੋਲੋ ਕਰ ਲਓ। ਲਓ ਜੀ, ਇਹ ਵਿਰਾਟ ਰੂਪ ਚ ਮੂਰਤੀ ਲੱਗੀ ਹੋਈ ਹੈ ਭਗਵਾਨ ਵਿਸ਼ਨੂੰ ਜੀ ਦੀ, ਬਹੁਤ ਵੱਡੀ ਮੂਰਤੀ ਹੈ ਇਹ। ਲਓ ਜੀ, ਦਰਸ਼ਨ ਕਰੋ। Sudhir Kumar, Sudhir Kumar special video ਦੇਖ ਲੇਗਾ ਹੁਣ ਆਪ ਹੀ। ਲੈ ਵੀ ਤੇਰੇ ਪਿੰਡ ਆਏ ਆ ਵੀ ਸੁਧੀਰ ਕੁਮਾਰ, ਦੇਖ ਲੈ ਭੱਦਰਕਾਲੀ ਮੰਦਿਰ।
ਭੀਸ਼ਮ ਪਿਤਾਮਾ ਜੀ ਬਾਰੇ ਇਹ ਵਿਸ਼ੇਸ਼ ਜਾਣਕਾਰੀ ਇੱਕ ਪੈਰੇ ਵਿੱਚ ਹੇਠਾਂ ਦਿੱਤੀ ਗਈ ਹੈ।
ਇਹ ਦ੍ਰਿਸ਼ ਲੱਗਦਾ ਹੋਗਾ ਜਦੋਂ ਤੀਰ ਲੱਗ ਜਾਂਦੇ ਆ।
ਮਹਾਭਾਰਤ ਦੇ ਸਭ ਤੋਂ ਮਹਾਨ ਅਤੇ ਸ਼ਕਤੀਸ਼ਾਲੀ ਪਾਤਰਾਂ ਵਿੱਚੋਂ ਇੱਕ ਭੀਸ਼ਮ ਪਿਤਾਮਾ ਜੀ ਸਨ, ਜਿਨ੍ਹਾਂ ਨੂੰ ਉਹਨਾਂ ਦੀ ਅਟੱਲ ਭੀਸ਼ਮ ਪ੍ਰਤਿਗਿਆ ਲਈ ਜਾਣਿਆ ਜਾਂਦਾ ਹੈ।
ਕੀ ਨਾਂ ਸੀ ਯਾਰ, ਨਾਂ ਭੁੱਲ ਗਿਆ ਮੈਂ।
ਰਾਜਾ ਸ਼ਾਂਤਨੂ ਅਤੇ ਮਾਤਾ ਗੰਗਾ ਦੇ ਪੁੱਤਰ ਹੋਣ ਦੇ ਨਾਤੇ ਉਹਨਾਂ ਦਾ ਅਸਲੀ ਨਾਂ ਦੇਵਵਰਤ ਸੀ, ਪਰ ਆਪਣੇ ਪਿਤਾ ਦੀ ਖੁਸ਼ੀ ਲਈ ਰਾਜਗੱਦੀ ਤਿਆਗਣ ਅਤੇ ਉਮਰ ਭਰ ਬ੍ਰਹਮਚਾਰੀ ਰਹਿਣ ਦੀ ਕਠੋਰ ਸਹੁੰ ਖਾਣ ਕਾਰਨ ਉਹਨਾਂ ਦਾ ਨਾਂ ਭੀਸ਼ਮ ਪਿਆ।
ਜਾਨਵਰ ਨਾ ਹੋਵੇ ਥੱਲੇ।
ਉਹਨਾਂ ਨੂੰ ਆਪਣੇ ਪਿਤਾ ਵੱਲੋਂ ਇੱਛਾ ਮੌਤ ਦਾ ਵਰਦਾਨ ਪ੍ਰਾਪਤ ਸੀ, ਜਿਸ ਕਰਕੇ ਉਹ ਆਪਣੀ ਮਰਜ਼ੀ ਤੋਂ ਬਿਨਾਂ ਨਹੀਂ ਮਰ ਸਕਦੇ ਸਨ। ਕੁਰੂਕਸ਼ੇਤਰ ਦੇ ਯੁੱਧ ਵਿੱਚ ਉਹਨਾਂ ਨੇ ਕੌਰਵਾਂ ਵੱਲੋਂ ਲੜਦਿਆਂ ਵੀ ਅਰਜੁਨ ਨੂੰ ਜਿੱਤ ਦਾ ਰਸਤਾ ਦੱਸਿਆ ਅਤੇ ਅੰਤ ਵਿੱਚ ਸੂਰਜ ਦੇ ਉੱਤਰਾਇਣ ਹੋਣ ਤੱਕ ਤੀਰਾਂ ਦੀ ਸੇਜ 'ਤੇ ਲੇਟ ਕੇ ਆਪਣੇ ਪ੍ਰਾਣ ਤਿਆਗੇ।
ਕ੍ਰਿਸ਼ਨ ਭਗਵਾਨ ਤੇ ਅਰਜੁਨ ਇਹ ਕੌਣ ਨੇ
ਉਹਨਾਂ ਦਾ ਜੀਵਨ ਸਾਨੂੰ ਵਚਨ ਦੀ ਪਾਲਣਾ, ਤਿਆਗ ਅਤੇ ਧਰਮ ਦੇ ਰਸਤੇ ਤੇ ਚੱਲਣ ਦੀ ਪ੍ਰੇਰਨਾ ਦਿੰਦਾ ਹੈ।
ਇਹ ਯਾਰ, ਨਾਂ ਭੁੱਲ ਗਿਆ ਮੈਨੂੰ ਇਹਨਾਂ ਦਾ। ਚਲੋ ਪਾ ਦਾਂਗੇ ਆਪਾਂ ਹਿਸਟਰੀ ਸਾਰੀ। ਇਸ ਤਰ੍ਹਾਂ ਕੁਛ ਹੈਗਾ ਸਾਰਾ ਮੰਦਿਰ ਖੂਬਸੂਰਤ ਬਣਿਆ। ਇਸ ਤਰ੍ਹਾਂ ਹੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੁਸੀਂ ਬਸ। ਅੱਜ ਆਪਾਂ ਆਏ ਜਗਰਾਉਂ, ਮੋਗੇ ਦੇ ਕੋਲ, ਮੋਗੇ ਤੋਂ ਪਹਿਲੇ ਆਂਦਾ ਹੈ, ਮੋਗੇ ਰੋਡ ਦੇ ਉੱਤੇ। ਲੋ ਜੀ, ਭਗਵਾਨ ਵਿਸ਼ਨੂੰ ਜੀ।
ਸ਼੍ਰੀ ਕ੍ਰਿਸ਼ਨ ਜੀ ਨੇ ਅਰਜੁਨ ਨੂੰ ਉਪਦੇਸ਼ ਦਿੰਦਿਆਂ ਸਮਝਾਇਆ ਕਿ ਮਨੁੱਖ ਨੂੰ ਫਲ ਦੀ ਚਿੰਤਾ ਛੱਡ ਕੇ ਸਿਰਫ਼ ਆਪਣੇ ਕਰਮ 'ਤੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਪਰਿਵਰਤਨ ਹੀ ਸੰਸਾਰ ਦਾ ਨਿਯਮ ਹੈ। ਉਹਨਾਂ ਨੇ ਦੱਸਿਆ ਕਿ ਆਤਮਾ ਅਮਰ ਹੈ, ਜਿਸ ਨੂੰ ਨਾ ਕੋਈ ਮਾਰ ਸਕਦਾ ਹੈ ਅਤੇ ਨਾ ਹੀ ਸਾੜ ਸਕਦਾ ਹੈ।
ਪਤਾ ਹੀ ਹੈ ਤੁਹਾਨੂੰ।
ਇਸ ਲਈ ਮੌਤ ਜਾਂ ਨੁਕਸਾਨ ਦਾ ਡਰ ਵਿਅਰਥ ਹੈ। ਮਨੁੱਖ ਨੂੰ ਆਪਣੇ ਮਨ ਅਤੇ ਗੁੱਸੇ 'ਤੇ ਕਾਬੂ ਰੱਖਣਾ ਚਾਹੀਦਾ ਹੈ, ਕਿਉਂਕਿ ਬੁੱਧੀ ਦੇ ਭਟਕਣ ਨਾਲ ਹੀ
ਅੱਛਾ, ਇਹ ਸਰੋਵਰ ਵੀ ਪੁਰਾਣਾ ਹੀ ਹੈ।
ਉਹ ਉਹ ਵੀ ਬਣਾਇਆ ਹੋਇਆ
ਇਨਸਾਨ ਦਾ ਪਤਨ ਹੁੰਦਾ ਹੈ।
ਇੱਥੇ ਆਹ ਚ
ਜਾਨਵਰਾਂ ਦਾ ਅਸੀਂ ਜਾ ਕੇ
ਬਸ ਪਰਮਾਤਮਾ 'ਤੇ ਭਰੋਸਾ ਰੱਖ ਕੇ ਆਪਣਾ ਫਰਜ਼ ਨਿਭਾਉਣਾ ਹੀ
ਅੱਛਾ ਜਾ
ਹਾਂ ਹਾਂ ਅਠਾਰਾਂ ਸੌ ਚੁਹੱਤਰ ਦਾ
ਸੱਚਾ ਧਰਮ।
ਅੱਛਾ, ਇਹ ਲੱਗਿਆ ਇੱਥੇ।
ਲਿਖਿਆ ਹੋਇਆ ਸਾਰਾ।
ਇਧਰੋਂ ਇਧਰੋਂ ਦਿਖਦਾ ਵਾ ਸਾਰਾ ਹੀ। ਇਹ ਹੈ ਜੀ ਭੱਦਰਕਾਲੀ ਮੰਦਿਰ ਜਗਰਾਉਂ। ਅੱਛਾ, ਇੱਧਰ ਲਿਖਿਆ ਆ, ਪੰਡਿਤ ਜੀ ਨੇ ਦੱਸਿਆ ਨਹੀਂ ਪਹਿਲੇ। ਅੱਛਾ, ਉਰਦੂ ਚ ਹੀ ਲਿਖਿਆ ਇਹਦੇ ਤੇ ਵੀ।
ਹਾਂਜੀ।
ਕਾਫੀ ਪੁਰਾਣਾ ਉਹ ਜੀ, ਕਾਫੀ ਪੁਰਾਣਾ ਪ੍ਰਾਚੀਨ ਮੰਦਿਰ ਹੈ ਇਹ। ਪੇੜ ਵੀ ਪੁਰਾਣਾ ਲੱਗਦਾ। ਚਲਦੇ ਆ ਜੀ ਹੁਣ ਵਾਪਸ ਘਰ ਨੂੰ। ਚੈਨਲ ਨਾਲ ਇਸ ਤਰ੍ਹਾਂ ਹੀ ਬਣੇ ਰਹੋ। ਚੈਨਲ ਦਾ ਨਾਮ ਹੈ ਜੀ ਗੁਰੂ ਢੱਲ। ਇੰਸਟਾਗ੍ਰਾਮ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ ਜੀ। ਇਹ ਹੈ ਜੀ ਮੰਦਿਰ। ਆਲਣਾ ਜਿਹਾ ਕਿੱਥੇ ਗਏ ਸੀ ਚਿੜੀਆਂ ਦਾ?
ਹਾਂ ਸੀ
ਅੱਗੇ ਹੀ ਆ।
ਹਾਂਜੀ ਹਾਂਜੀ।
ਅੱਛਾ, ਜਿੱਥੇ ਬੋਰਡ ਜਿਹਾ ਲਾਇਆ ਇਹਨਾਂ ਨੇ।
ਐਂ ਘੁੰਮ ਕੇ ਜਾ ਕੇ ਉਹ ਬਣੇ ਹੋਏ ਉੱਚੇ ਉੱਚੇ ਟਾਵਰ ਬਣੇ ਹੋਏ ਨਾ, ਉਹ ਜਾਨਵਰਾਂ ਵਾਸਤੇ।
ਅੱਛਾ ਅੱਛਾ
ਹਾਂ,
ਅੱਛਾ, ਉਹ ਜਿਹੜੇ ਟਾਵਰ ਹੈ, ਇਹ ਸ਼ਾਇਦ ਮੈਂ ਦੇਖੇ ਵੀ ਹੈ ਕਿਸੇ ਦੇ, ਸ਼ਾਇਦ ਕਿਸੇ ਨੇ ਪਾਏ ਸੀ ਪਹਿਲੇ।
ਉਹ ਟਾਵਰ ਬਣਾਏ ਹੋਏ ਆ। ਹਾਂ, ਪਾਈਆਂ ਹੋਈਆਂ ਵੀਡੀਓ ਕਾਫੀ ਆ।
ਹੂੰ ਤੇ ਮੈਂ ਕਿਹਾ ਉਂਝ ਹੀ ਕਿਤੇ ਟਾਵਰ ਹੈਗੇ ਆ।
ਜਾਨਵਰਾਂ ਨੂੰ ਦਾਣਾ ਪਾਉਣਾ।
ਲਓ ਜੀ, ਪੰਛੀਆਂ ਦੇ ਘਰ ਟਾਵਰ ਬਣਾਏ ਕਿਸੇ ਨੇ, ਤਰੀਕੇ ਨਾਲ ਹੀ ਬਣਾਇਆ ਵਾ ਟਾਵਰ ਟੂਰ ਜੇ। ਇੱਧਰੋਂ ਦੀ ਕੁਛ ਇੰਝ।
ਨੀਚੇ ਬਣਾ ਲਓ, ਨੀਚੇ ਪੰਛੀ ਬੈਠੇ ਆ ਪੰਛੀ।
ਹਾਂਜੀ ਹਾਂਜੀ, ਇਹਨਾਂ ਨੇ ਉੱਡ ਜਾਣਾ ਦੇਖ ਕੇ, ਉੱਡ ਕੇ। ਇੱਧਰ ਹੀ ਬਿਲਡਿੰਗ ਹੈ, ਵਧੀਆ ਬਣਾਏ ਆ ਇਹ, ਵਧੀਆ ਚੀਜ਼ ਬਣਾਈ ਆ। ਇਹ ਹੈ ਜੀ ਮੰਦਿਰ। ਚਲਦੇ ਆ ਜੀ ਵਾਪਸ। ਇਹ ਰੇ ਭਾਜੀ ਮਿਲੇ ਸੀ ਆਪਾਂ ਨੂੰ ਇੱਥੇ। ਕੀ ਭਾਜੀ ਨਾਂ ਤੁਹਾਡਾ?
ਜੀਵਨ ਸਿੰਘ।
ਜੀਵਨ ਸਿੰਘ। ਇੱਥੇ ਡਿਊਟੀ ਕਰਦੇ ਹੋ?
ਹਾਂਜੀ।
ਠੀਕ ਹੈ ਜੀ, ਤੁਹਾਡੀ ਵੀ ਆ ਜਾਏਗੀ ਵੀਡੀਓ ਵਿੱਚ। ਚਲਿਏ ਜੀ ਹੁਣ ਵਾਪਸ।
ਲੋ ਜੀ, ਹੁਣ ਚੱਲਦੇ ਹਾਂ ਚੱਲਦੇ ਹਾਂ ਜੀ ਹੁਣ ਵਾਪਸ। ਵੀਡੀਓ ਬਣਾ ਲਈ ਆਪਾਂ ਸਾਰੇ ਮੰਦਿਰ ਦੀ। ਵੀਡੀਓ ਦੇਖਿਆ ਜੀ ਜਰੂਰ, ਚੈਨਲ ਨੂੰ ਜਾ ਕੇ ਸਬਸਕ੍ਰਾਈਬ ਜਰੂਰ ਕਰਿਓ ਜੀ। ਚੱਲਦੇ ਹਾਂ ਜੀ ਹੁਣ ਵਾਪਸ। ਚੈਨਲ ਦਾ ਨਾਮ ਹੈ ਜੀ ਗੁਰੂ ਢੱਲ। ਇੰਸਟਾਗ੍ਰਾਮ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ। ਚੱਲਦੇ ਹਾਂ ਜੀ ਵਾਪਸ, ਦੇਖਦੇ ਹਾਂ ਆਟੋ ਮਿਲਦਾ ਜਾਂ ਨਹੀਂ ਇੱਥੇ। ਭੱਦਰਕਾਲੀ ਮੰਦਿਰ ਦੀ ਵੀਡੀਓ ਬਣ ਗਈ ਹੈ, ਹੁਣ ਚੱਲਦੇ ਹਾਂ ਵਾਪਸ।